ਫੋਜਪੁਰ ਪੁਲਿਸ ਵੱਲੋਂ ਯੋਧ ਨਸ਼ਾ ਵਿਰੋਧ ਮੁਹਿੰਮ ਦੇ ਤਹਿਤ ਲਗਾਤਾਰ ਵੱਡੀਆਂ ਕਾਰਵਾਈਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਇਸੇ ਕਾਰ ਦੇ ਤਹਿਤ ਫੋਜਪੁਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਜਿਹੜੀ ਆ ਉਹ ਹਾਸਲ ਹੋਈ ਆ ਜਿਸ ਵਿੱਚ 7 ਕਿਲੋ ਤੋਂ ਵਧੇਰੇ ਹੈਰਲਸ ਸਮੇਤ ਇੱਕ ਵਿਅਕਤੀ ਨੂੰ ਜਿਹੜਾ ਉਹ ਕਾਬੂ ਕੀਤਾ ਤਾਂ ਮਾਮਲੇ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਪਹਿਲੇ ਮਾਮਲੇ ਵਿੱਚ ਫੋਜਪੁਰ ਦੀ ਸੀਐਸਟਾਫ ਫਰੋਟਮ ਦੀ ਟੀਮ ਨੇ ਨਾਕਾਬੰਦੀ ਦੌਰਾਨ ਰਾਜ ਸਿੰਘ ਉਰਫ ਰਾਜੂ ਪੁੱਤਰ ਪਿਆਰਾ ਸਿੰਘ ਵਾਸੀ ਪਿੰਡ ਟਿੰਡੀਵਾਲਾ ਨੂੰ ਗ੍ਰਿਫਤਾਰ ਕੀਤਾ ਜਿਸ ਕੋਲ 2 ਕਿਲੋ 306 ਗ੍ਰਾਮ ਹੈਰਨ ਜਿਹੜੀ ਆ ਉਹ ਬਰਾਮਦ ਕੀਤੀ ਆ ਇਸ ਦੇ ਨਾਲ ਹੀ ਅਗਰ ਦੂਜੇ ਮਾਮਲੇ ਦੀ ਗੱਲ ਕਰੀਏ ਤਾਂ ਦੂਸਰੇ ਮਾਮਲੇ ਵਿੱਚ ਵੀ ਸੀਐਸਟਾਫ ਰੋਇਪੁਰ ਦੀ ਟੀਮ ਨੇ ਇੱਕ ਹੋਰ ਕਾਰਵਾਈ ਕਰਦਿਆਂ ਹੋਇਆਂ 5 ਕਿਲੋ 562 ਗ੍ਰਾਮ ਹੈਰਨ ਜਿਹੜੀ ਆ ਉਹ ਬਰਮਦ ਕੀਤੀ ਆ ਤੇ ਇਸ ਪੂਰੇ ਮਾਮਲੇ ਤੇ ਫਰੋਇਦਪੁਰ ਦੇ ਐਸਐਸਪੀ ਭਪਿੰਦਰ ਸਿੰਘ ਸਿੱਧੂ ਦਾ ਕੀ ਕੁਝ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾ ਦਨੇ ਆ ਜੀ ਅੱਜ ਜਿਹੜਾ ਯੋਧ ਨਸ਼ਾ ਵਿਰੋਧ ਦੇ ਵਿੱਚ ਬਹੁਤ ਵਧੀਆ ਜਿਹੜੀ ਆਪਾਂ ਨੂੰ ਇਹਦੀ ਰਿਕਵਰੀ ਹੋਈ ਹੈ ਜਿਸ ਦੀ ਸਫਲਤਾ ਮਿਲੀ ਹੈ ਸੀਆਏ ਵੱਲੋਂ ਸੀਏ ਦੀ ਸਾਰੀ ਟੀਮ ਐਸਪੀ ਡੀ ਸਾਹਿਬ ਡੀਐਸਪੀ ਸਿਟੀ ਤੇ ਸੀਏ ਇਨਚਾਰਜ ਤੇ ਸਾਰੀ ਡੈਡੀ ਟੀਮ ਵਿਦਨ ਆਲਖੜੇ ਇਹਨਾਂ ਨੇ ਇੱਕ ਬਹੁਤ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਇੱਕ ਰਾਜ ਸਿੰਘ ਔਰ ਫਰਾਜੂ ਉਮਰ ਕਰੀਬ 34 ਸਾਲ ਉਹਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਨੰਬਰ 16 ਦਰਜ ਕੀਤਾ ਸ੍ਰੀ ਠਾਣਾ ਸਿਟੀ ਦੇ ਵਿੱਚ ਤੇ ਇਹਦੇ ਵਿੱਚ ਇਹਨਾਂ ਨੂੰ 2 ਕਿਲੋ 306 ਗ੍ਰਾਮ হেরਨ ਇੱਕ ਮੋਬਾਈਲ ਫੋਨ ਇੱਕ ਮੋਟਰਸਾਈਕਲ ਇਹਨਾਂ ਦੇ ਬਰਾਬਰਦ ਹੋਇਆ ਤੇ ਰਾਜ ਸਿੰਘ ਔਰ ਫਰਾਜੂ ਨੂੰ ਇਹਦੇ ਵਿੱਚ ਗ੍ਰਿਫਤਾਰ ਕੀਤਾ ਤੇ ਜਿਹੜਾ ਰਾਜ ਸਿੰਘ ਔਰ ਫਰਾਜੂ ਆ ਇਹਦੇ ਤੇ ਪਹਿਲਾਂ ਵੀ ਦੋ ਮੁਕਦਮੇ ਦਰਜ ਐ ਇੱਕ 7 ਕਿਲੋ 110 ਗ੍ਰਾਮ ਹੈਰੋਨ ਦਾ ਮੁਕਦਮਾ ਨੰਬਰ 40 ਐ ਥਾਣਾ ਸਦਰ ਫੋਜਪੁਰ ਦਾ 221 ਦਾ ਤੇ ਇੱਕ ਮੁਕਦਮਾ ਨੰਬਰ 17 224 ਦਾ ਜਿਹਦੇ ਵਿੱਚ 300 ਗ੍ਰਾਮ ਹੈਰੋਨ ਐ ਤੇ ਇਹ ਇਹਦੇ ਤੇ ਦੋ ਮੁਕਦਮੇ ਪਹਿਲਾਂ ਵੀ ਦਰਜ ਐ ਤੇ ਇਵੇਂ ਹੀ ਇੱਕ ਹੋਰ ਵਧੀਆ ਵੱਡੀ ਸਫਲਤਾ ਹਾਸਲ ਹੋਈ ਜਦੋਂ CIA ਵੱਲੋਂ ਹੀ SPD ਸਾਹਿਬ ਤੇ DSP ਸਿਟੀ ਦੀ ਸੁਪਰਵੀਜ਼ਨ ਦੇ ਵਿੱਚ ਇੱਕ 1.562 ਗ੍ਰਾਮ ਹੈਰੋਇਨ ਜਿਹੜੀ ਕਿ ਡਰੋਨ ਰਾਹੀਂ ਪਰ ਉਹ ਪਾਕਿਸਤਾਨ ਸਾਈਡ ਤੋਂ ਆਈ ਸੀ ਉਸ ਉਹਦੇ ਵਿੱਚੋਂ ਬਰਾਮਦਗੀ ਕੀਤੀ ਹੈ ਤੇ ਇਹਦੇ ਵਿੱਚ ਸਾਨੂੰ ਬਹੁਤ ਹੀ ਐਕਟਿਵ ਲੀਡਸ ਮਿਲੀਆਂ ਹਨ ਜਿਹੜੇ ਬੰਦਿਆਂ ਨੇ ਇਹ ਮੰਗਵਾਈ ਸੀ ਜਿਹਨਾਂ ਦੀ ਹੈਰਨ ਆ ਇਹ ਉਸ ਮਗਲਰ ਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਾਗੇ ਸਰ ਜਿਹੜਾ ਰਾਜੂ ਹੈਗਾ ਉਹ ਜੇਲ੍ਹ ਚੋਂ ਆਇਆ ਜਾਂ ਪਹਿਲਾਂ ਜੇਲ੍ਹ ਚ ਨਹੀਂ ਸੀਗਾ ਜਾਂ ਪਹੜਾ ਸੀ ਕਿਤੇ ਇਹ ਇਹ ਜੇਲ੍ਹ ਜੇਲ੍ਹ ਸੀਗਾ ਜੀ ਤੇ 9ਵੇਂ ਮਹੀਨੇ ਇਹ ਬੈਲ ਆਊਟ ਹੋਇਆ ਆਉਂਦੇ ਸਰ ਫਿਰ ਸਾਰੇ ਨੇ ਸ਼ੁਰੂ ਕਰਤਾ ਹਾਂ ਵੀ ਕੰਮ ਇਸ ਸਾਲ ਤੋਂ ਪਹਿਲਾਂ ਹੀ ਬਿਲਕੁਲ ਬਿਲਕੁਲ ਸਰ ਜਿਹੜੀ 5 ਕਿਲੋ 562 ਗ੍ਰਾਮ ਹੋਈ ਨੇ ਸਰ ਉਹ ਡਰੋਨ ਰਾਹੀਂ ਆਈ ਹੈ ਜੀ ਹਾਂ ਜੀ ਜੀ ਡਰੋਨ ਰਾਹੀਂ ਆਈ ਹੈ ਪਾਕਿਸਤਾਨ ਤੋਂ ਪਾਕਿਸਤਾਨ ਇਸ ਡਰੋਨ ਵੀ ਨਾਲ ਬਰਾਮਦ ਹੋਇਆ ਨਹੀਂ ਡਰੋਨ ਨਹੀਂ ਬਰਾਮਦ ਹੋਇਆ ਪਰ ਉਹਦੇ ਜਿਹੜਾ ਸਾਰੀ ਪੈਕਿੰਗ ਵਗੈਰਾ ਤੇ ਉਹ ਉੱਥੋਂ ਕਲੀਅਰ ਹੁੰਦਾ ਵੀ ਇਹ ਡਰੋਨ ਰਾਹੀਂ ਆਈ ਹੈ ਸਰ ਮਾਮਲਾ ਜਿਹੜੀ ਲਾਈਟ ਜਿਹੜੀਆਂ ਜਲ ਰਹੀਆਂ ਸੀਗੀਆਂ ਮੋਬਾਈਲ ਦੀਆਂ ਉਸ ਤੋਂ ਬਾਅਦ ਉਹਨੂੰ ਕੈਚ ਕਰਦੇ ਹੋਏ ਜਾਂ ਉੱਪਰ ਡਰੋਨ ਦੀ ਆਵਾਜ਼ ਆਈ ਉਹਨੂੰ ਕੈਚ ਕਰਦੇ ਹੋਏ ਇਹ ਚੀਜ਼ ਫੜੀ ਗਈ ਹੈ ਬਿਲਕੁਲ ਹੀ ਸਾਨੂੰ ਜਿਹੜੀ ਇਨਫੋਰਮੇਸ਼ਨ ਸੀਗੀ ਇਨਫੋਰਮੇਸ਼ਨ ਬੇਸਡ ਸਾਡੀ ਸੀਆਏਏ ਦੀ ਟੀਮ ਉੱਥੇ ਸੀ ਤੇ ਜਦੋਂ ਇਹਨਾਂ ਨੂੰ ਡਰੋਨ ਦੀ ਆਵਾਜ਼ ਵਗੈਰਾ ਵੀ ਸੁਣੀ ਆ ਉੱਥੇ ਤੇ ਉਸ ਉਸ ਨੂੰ ਦੇਖਦੇ ਹੋਈ ਇਹ ਇਹਨਾਂ ਨੇ ਉਸ ਇਲਾਕੇ ਦੇ ਵਿੱਚ ਘੇਰਾਬੰਦੀ ਕੀਤੀ ਤੇ ਜਿੱਥੋਂ ਹਾ ਪ੍ਰਾਪਤ ਕੀਤੀ ਸਾਢੇ 5 ਕਿਲੋ ਵਾਲੇ ਚ ਨਾਮਲੂ ਮਸਰ ਇੱਕ ਖੇਤ ਚ ਡਿੱਗੀ ਉਸ ਖੇਤ ਖੇਤ ਵਾਲੇ ਦੇ ਕੋਈ ਸ਼ੱਕ ਜਾਂ ਵੈਸੇ ਹੀ ਮੈਂ ਇਹਦੇ ਵਿੱਚ ਅਸੀਂ ਹਲੇ ਉਹਨੂੰ ਡਿਸਕਲੋਜ਼ ਨਹੀਂ ਕਰਦੇ ਇਸ ਪਾਰਟ ਆਫ ਇਨਵੈਸਟੀਗੇਸ਼ਨ ਪਰ ਸਾਨੂੰ ਪਤਾ ਲੱਗ ਗਿਆ ਉਸ ਦਾ ਆਇਡੈਂਟੀਫਾਈ ਹੋ ਗਏ ਜਿਹੜੇ ਬੰਦੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਨਾ ਹੈ